ਅੱਜ ਸਾਡਾ ਖੁਲਾਸਾ ਹੋ ਗਿਆ ਮੈਡੀਕਲ ਸਿਸਟਮ ਨਾਲ ਸਾਡੀ ਕਿਦਾਂ ਸੈਟਿੰਗ ਹੈ ਅਸੀਂ ਕਿਵੇਂ ਡਾਕਟਰਾਂ ਨਾਲ ਆਪਣੀ ਕਮਿਸ਼ਨ ਸੈੱਟ ਕੀਤੀ ਹੋਈ ਹੈ ਅੱਜ ਮੈਂ ਤੁਹਾਨੂੰ ਉਹਦਾ ਖੁਲਾਸਾ ਆਪਣੇ ਮੂੰਹੋਂ ਹੀ ਕਰਨ ਜਾ ਰਿਹਾ ਸਾਡੇ ਕੋਲੇ ਹੁਣ ਇੱਕ ਮਰੀਜ਼ ਆਇਆ ਇਹ ਮੈਂ ਹਸਪੀਟਲ ਦਾ ਨਾਮ ਨਾ ਹਾਈਡ ਕੀਤਾ ਹੋਇਆ ਇਹ ਨਹੀਂ ਕਿ ਮੈਂ ਡਰਦਾ ਇਹਨਾਂ ਕੋਲ ਵੈਸੇ ਇਹ ਨਾਲ ਲਾ ਗਰਾਰੀ ਫਸੀ ਰਹਿੰਦੀ ਹੈ ਪਰ ਚਲੋ ਮੈਨੂੰ ਇਹ ਹੈਗਾ ਕਿ ਜੇ ਇਹ ਚੱਕਰਾਂ ਜਮਾਂ ਫਸ ਗਿਆ ਮੈਂ ਹਸਪੀਟਲ ਦਾ ਨਾਮ ਲੈਣ ਲੱਗ ਗਿਆ ਕੱਲ ਨੂੰ ਇਹ ਮਾਨਹਾਨੀ ਦਾ ਕੇਸ ਕਰਨਗੇ ਕੋਰਟ 'ਚ ਜਾਣਗੇ ਕਿਸੇ ਨਾ ਕਿਸੇ ਤਰੀਕੇ ਮੈਨੂੰ ਘੇਰਨਗੇ ਜਿਸ ਦੇ ਨਾਲ ਸੇਵਾ ਡਿਸਟਰਬ ਹੋਏਗੀ ਪਰ ਜੇ ਕੋਈ ਬੰਦਾ ਮੇਰੇ ਕੋਲ ਆਫ ਕੈਮਰਾ ਇਹਨਾਂ ਦਾ ਨਾਮ ਲੈਣਾ ਚਾਹੁੰਦਾ ਤਾਂ ਮੈਂ ਦੇ ਦੂੰਗਾ ਹੁਣ ਹੋਇਆ ਕੀ ਆ ਮਰੀਜ਼ ਆਇਆ ਸਾਡੇ ਕੋਲ ਇਹਨੂੰ ਡਾਕਟਰ ਨੇ ਸਕੈਨ ਲਿਖੀ ਹੈ ਜੀ ਜਿਹੜੇ ਮੈਡੀਕਲ ਸਮਾਜ ਦੇ ਵਿੱਚੋਂ ਹੈਗੇ ਨੇ ਉਹ ਸਮਝ ਜਾਣਗੇ ਇਹਨਾਂ ਨੂੰ ਹੋਲ ਐਬਡੋਮਨ ਦੀ ਇੱਕ ਸਕੈਨ ਲਿਖੀ ਹੈ ਸੀਟੀ ਸਕੈਨ ਜਦੀ ਕੀਮਤ ਹੈਗੀ ਹੈ ਸਿਰਫ 1600 ਰੁਪਏ ਤੇ ਡਾਕਟਰ ਨੇ ਆ ਪਰਚੀ ਦੇ ਉੱਪਰ ਲਿਖਤਾ ਰੁਪੀਸ 5000 ਓਨਲੀ ਫਾਰ ਪੂਰ ਪੇਸ਼ੈਂਟ ਮਤਲਬ ਇਹਨੂੰ ਗਰੀਬ ਵੀ ਕਹੇਤਾ ਦੇ ਦੇਖੋ ਗਰੀਬ ਬੰਦੇ ਨੂੰ ਇਹ ਜਿਹੜੀ ਸਕੈਨ ਹੈ 5000 ਰੁਪਏ ਦੀ ਕੀਤੀ ਜਾ ਰਹੀ ਹੈ ਤੇ ਅਸੀਂ ਉਹ ਸਕੈਨ ਭਾਵੇਂ ਅਮੀਰ ਆਵੇ ਭਾਵੇਂ ਗਰੀਬ ਆਵੇ 1600 ਰੁਪਏ ਦੀ ਕਰਾਣੇ ਆ ਬਾਈ ਜੀ ਗਰੀਬ ਕਹਿ ਕੇ ਬੇਇਜ਼ਤੀ ਕਰਤੀ ਆ ਇਸ ਬੰਦੇ ਦੀ ਯਾਰ ਤੁਸੀਂ ਇਹ ਸਾਡਾ ਮੈਡੀਕਲ ਮਾਫੀਆ ਹੈ ਜਿਹਨੂੰ ਮੈਂ ਨੱਥ ਪਾਣ ਨੂੰ ਹਮੇਸ਼ਾ ਕਹਿੰਦਾ ਸਾਡੇ ਸਿਸਟਮ ਨੂੰ ਮੇਰੀ ਬੇਨਤੀ ਹੈ ਅਸ਼ਰੀਆਮ ਚੋਰ ਬਜਾਰੀ ਸ਼ਰੀਆਮ ਜਿਹੜੀ ਸਕੈਨ 1600 ਰੁਪਏ ਦੀ ਹੁੰਦੀ ਹੈ ਉਹ scan ਇਹ ਹਸਪੀਟਲ 5000 ਰੁਪਏ ਦੀ ਕਰ ਰਿਹਾ ਉਹ ਵੀ ਇਹ ਲਿਖ ਰਿਹਾ ਕਿ ਪੂਰ ਪੇਸ਼ੈਂਟ ਹੈ ਇਹ ਵਿਚਾਰੇ ਕੋਲ 5000 ਰੁਪਏ ਚ ਕਰ ਦੋ ਕਿਤਨੇ ਕੀ scan ਬੋਲਾ ਹੈ ਡਾਕਟਰ ਕਰਵਾਉਣੇ ਕੇ ਲਈ ਇਸੀ ਤੇ ਲਿਖਾਉਗਾ 5000 ਕਿਤਨਾ ਲਿਖਾ ਜੀ ਮੈਨੇ ਤੋ ਨਹੀਂ ਲਿਖਾ ਤਮ ਲਿਖਵਾ ਕੇ ਲਾਈਓ ਡਾਕਟਰ ਬੋਲਾ ਹੈ scan ਕਰਵਾ ਕੇ ਲਾਓ ਇਹ ਜੋ 5000 ਰੁਪਏ ਕੀ ਲਿਖਿਆ ਹੈ scan ਹੋ ਇਸ ਕੀ ਕੀਮਤ ਸਿਰਫ 1600 ਰੁਪਏ ਹੈ पढ़े लिखे तो नहीं पढ़े लिखे नहीं हो इसी की वजह से तो ये दिक्कत है अब तुम नहीं पढ़ी आगे बच्चों को भी नहीं पढ़ा रहे, रहे। बच्चा यू के जी में अभी तक क्या हुआ पहले। इस जो पहले तुम्हारे जो चार बच्चे हैं, वो भी कौन सा अच्छे से स्कूल जा रहे हैं जब तक स्कूल नहीं जाएंगे तो तुम्हें ऐसे ही ये लोग लुटते रहेंगे अभी तुम्हें मालूम होता कि ये स्कैन से बढ़िया हो सकती है अगर हमारे बारे में पहले मालूम होता ना अभी तो चलो बढ़िया हो गया तुमने स्कैन नहीं करवाई पर कुछ लोग ऐसे पाँच हजार के स्कैन करवा लेते हैं जाकर वीडियो मैं इसलिए बनाता हूँ कि दुनिया में तुम जैसे और लोगों को पता लगे कि इन चोरों से बचो ये पांच हजार की जो स्कैन कर रहा है और ऊपर से इसने इंग्लिश में यहाँ पर लिखा है पुअर पेशेंट मतलब गरीब बंदा गरीब भी लिख दिया और पांच हजार रुपये फिर कहा से ये बंदा जो मददकार हुआ ये स्कैन सिर्फ सोलह सौ रुपए की है आपको कार्ड बना के दे रहा हूँ वो सोलह सौ रुपये भी उनको मैं दे दूंगा आप जाके फ्री में करवा लो आप यहाँ पर क्यों आयो कराने आए कराने हो देख रहे हाल मेडिकल सिस्टम इन्होंने सुधारूंगे ਮਤਲਬ ਕਿੱਡੀ ਵੱਡੀ ਜੰਗ ਐ ਉਹ ਸਾਗਰ ਦੀ ਬੋਟੀ ਵਾਇਰਲ ਕਰਤਾ ਲੋਕਾਂ ਨੇ ਜਿਹਦਾ ਕੋਈ ਸਿਰ ਪੈਰ ਨਹੀਂ ਹੁਣ ਐਦਾਂ ਦੀ ਵੀਡੀਓ ਜੇ ਵਾਇਰਲ ਕਰਨ ਨੂੰ ਕਹਿ ਦਈਏ ਜਿਹੜੀ ਵਾਇਰਲ ਕਰਨ ਨਾਲ ਘਰ ਘਰ ਪਹੁੰਚ ਕੇ ਕਿਸੇ ਨੂੰ ਕੋਈ ਜਾਗਰੂਕਤਾ ਹੋਊਗੀ ਕੋਈ ਸੁਨੇਹਾ ਜਾਊਗਾ ਇਹ ਹੱਥ ਟੁੱਟ ਜਾਣੇ ਲੋਕਾਂ ਦੇ ਨੇ ਸ਼ੇਅਰ ਕਰਨ ਵਾਲੇ ਪਰ ਜਿਹੜੀਆਂ ਗੱਲਾਂ ਬੇਤੁਕੀਆਂ ਨੇ ਉਹਨੂੰ ਸ਼ੇਅਰ ਕਰ ਕਰ ਕਮਲੇ ਕੀਤਾ ਪਿਆ ਹੁਣਾ ਕਿੱਡਾ ਵੱਡਾ ਦੇਖੋ ਸਕੈਂਡਲ ਐ ਕਿ ਗਰੀਬ ਬੰਦਾ ਕਹਿ ਕੇ ਉਹਨੂੰ ਕਹਿੰਦੇ ਗਰੀਬ ਬੰਦਾ ਐ ਤੂੰ ਤੇਰੀ 5000 ਦੀ ਸਕੈਨ ਕਰ ਦਾਂਗੇ ਤੇ ਕੀਮਤ ਉਹਦੀ 1600 ਰੁਪਏ ਜੇ ਕਿ ਤਾਂ ਸਾਰੇ ਪੰਜਾਬ ਪੂਰੇ ਨੂੰ ਜਾਗਰੂਕਤਾ ਮਿਲ ਜਵੇ ਕਿ ਭਾਈ ਜਿਹੜੇ ਕਿਸੇ ਨੇ ਸਕੈਨ ਕਰਾਣੀ ਹੈ ਕਿਸੇ ਨੇ ਇਲਾਜ ਕਰਾਣਾ ਹੈ ਸਾਨੂੰ ਪਹਿਲਾਂ ਮਿਲ ਲਓ ਅਸੀਂ ਤੁਹਾਡਾ ਇਲਾਜ ਹੋ ਸਕਦਾ ਫ੍ਰੀ ਕਰਾ ਦਈਏ ਜਾਂ ਘੱਟ ਪੈਸਿਆਂ 'ਚ ਕਰਾ ਦਈਏ ਜਾਂ ਬਿਲਕੁਲ ਇਲਾਜ ਉਹਦਾ ਆਪਰੇਸ਼ਨ ਤੁਹਾਡਾ ਸ਼ਾਇਦ ਹੋਣ ਹੀ ਨਾ ਦਈਏ ਕਿਉਂਕਿ ਬਹੁਤੇ ਡਾਕਟਰ ਤਾਂ ਇਸੇ ਲਈ ਆਪਰੇਸ਼ਨ ਕਰੀ ਜਾਂਦੇ ਨੇ ਉਹਨਾਂ ਨੂੰ ਟਾਰਗੇਟ ਮਿਲਿਆ ਹੋਇਆ ਔਰ ਕਿੰਨੇ ਆਪਰੇਸ਼ਨ ਵੱਜਣਗੇ ਜੇ ਤੁਸੀਂ ਸਾਨੂੰ ਪਹਿਲਾਂ ਮਿਲ ਲੂਗੇ ਮੈਂ ਬੇਨਤੀ ਕਰਨਾ ਚਾਹਨਾ ਏਕ ਜ਼ਰੀਆ ਫਾਊਂਡੇਸ਼ਨ ਆ ਬੈਠੀ ਆ ਪੂਰਾ ਮੇਲਾ ਲੱਗਿਆ ਹੋਇਆ ਮਰੀਜ਼ ਹੀ ਮਰੀਜ਼ ਨੇ ਇੱਧਰ ਡੋਨਰ ਨੇ ਅਸੀਂ ਰੋਜ਼ ਇੱਥੇ ਬੈੰਨੇ ਆ ਬਿਨ ਨਾਗਾ ਤਾਹੀਂ ਰੋਜ਼ ਬਹਿਨੇ ਆ ਕਿ ਕਿਸੇ ਦੇ ਮਨ 'ਚ ਇਹ ਨਾ ਗੱਲ ਆਵੇ ਕਿ ਬਿਮਾਰ ਅਸੀਂ ਅੱਜਾਂ ਤੇ ਕੈਂਪੇ ਹਫਤੇ ਬਾਅਦ ਲਾਂਦੇ ਨੇ ਅਸੀਂ ਰੋਜ਼ ਬੈਠੇ ਆ ਇੱਥੇ ਮਾਡਲ ਟਾਊਨ ਪੋਰਚ ਇਲਾਕਾ ਸਭ ਤੋਂ ਕਿਸੇ ਨੂੰ ਵੀ ਕੋਈ ਮੈਡੀਕਲ ਰਿਲੇਟਿਡ ਕੋਈ ਦਿੱਕਤ ਹੈ ਕੋਈ ਸਲਾਹ ਚਾਹੀਦੀ ਹੈ ਸਾਨੂੰ ਪਲੀਜ਼ ਮਿਲ ਲਓ ਤੁਹਾਡੇ ਲਈ ਬੋਲ ਰਿਆਂ ਕਿ ਭਲਾ ਹੋ ਜਾਏਗਾ ਨਹੀਂ ਤਾਂ ਇਹਨੇ 5000 ਰੁਪਏ ਕਿਤੋਂ ਨਾ ਕਿਤੋਂ ਕਰਜ਼ਾ ਚੱਕ ਕੇ ਕੋਈ ਕਿਤੋਂ ਮੰਗ ਕੇ ਕਰਾਣੀ ਪੈਣੀ ਸੀ ਸਕੈਨ ਦਾ ਕੋਈ ਡਾਕਟਰ ਨੇ ਲਿਖੀ ਹੈ ਸੁਨੇਹਾ ਭੇਜੋ ਅੱਗੇ ਵਾਇਰਲ ਕਰੋ ਸ਼ੇਅਰ ਕਰੋ ਕਿ ਕਿਸੇ ਦੀ ਕੋਈ ਸਕੈਨ ਹੋਣੀ ਹੈ ਟੈਸਟ ਹੋਣੀ ਹੈ ਸਾਨੂੰ ਜਰੂਰ ਦੱਸੋ ਧੰਨਵਾਦ ਇਹਨਾਂ ਨੂੰ